ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਅੱਜ ਅੱਠ ਪੋਹ ਹੈ। ਅੱਠ ਪੋਹ ਦੇ ਦਿਨ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦਿਆਂ ਨੇ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਮੁਗਲਾਂ ਨਾਲ ਲੜਦੇ ਹੋਏ ਸ਼ਹਾਦਤ ਦਿੱਤੀ ਸੀ। ਦੇਖੋ, ਧੰਨ ਹੈ ਜਿਗਰਾ ਗੁਰੂ ਗੋਬਿੰਦ ਸਿੰਘ ਜੀ ਦਾ, ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਹਨ ਉਹ ਜੈਕਾਰੇ ਲਾਉਂਦੇ ਹਨ। ਦੇਖੋ, ਸਾਹਿਬਜ਼ਾਦੇ ਸਵਾ ਲੱਖ ਨਾਲ ਲੜੇ ਹਨ, ਇੰਨੇ ਬਹਾਦਰ ਸਨ ਸਾਡੇ ਭਰਾ, ਸਾਡੇ ਵੀਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ। ਇੱਕ ਵਿਦਵਾਨ ਲਿਖਦਾ ਹੈ, ਬਸ ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਵਿਦਵਾਨ ਕਹਿੰਦਾ ਹੈ ਕਿ ਇੱਕ ਹੀ ਤੀਰਥ ਹੈ ਹਿੰਦ ਦੇ ਵਿੱਚ, ਭਾਵ ਹਿੰਦੁਸਤਾਨ ਦੇ ਵਿੱਚ ਯਾਤਰਾ ਦੇ ਲਈ। ਉਹ ਕਹਿੰਦਾ ਇੱਕ ਹੀ ਤੀਰਥ ਸਹੀ ਯਾਤਰਾ ਦੇ ਲਈ ਹੈ ਹਿੰਦੁਸਤਾਨ ਦੇ ਵਿੱਚ, ਜਿੱਥੇ ਇੱਕ ਪਿਤਾ ਨੇ ਪਰਮਾਤਮਾ ਦੇ ਲਈ ਬੱਚੇ ਵਾਰ ਦਿੱਤੇ, ਉਹ ਇੱਕ ਹੀ ਤੀਰਥ ਹੈ ਚਮਕੌਰ ਸਾਹਿਬ। ਦੇਖੋ, ਵਿਦਵਾਨ ਇਹ ਲਿਖ ਰਿਹਾ ਹੈ ਵੀ ਇੱਕ ਹੀ ਤੀਰਥ ਹੈ, ਹੋਰ ਕੋਈ ਤੀਰਥ ਨਹੀਂ, ਜਿੱਥੇ ਵਾਕਿਆ ਹੀ ਪਰਮਾਤਮਾ ਦੇ ਲਈ ਕਿਸੇ ਨੇ ਕੁਰਬਾਨੀ ਦਿੱਤੀ। ਇੱਧਰ ਧੰਨ ਹੈ ਜਿਗਰਾ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਨੇ ਆਪਦੇ ਪੁੱਤ ਸ਼ਹੀਦ ਕਰਾ ਕੇ ਵੀ ਜੈਕਾਰੇ ਲਾਏ। ਦੇਖੋ, ਅਖੀਰ ਦੇ ਵਿੱਚ ਬਾਅਦ ਵਿੱਚ ਜਦੋਂ ਸਾਰੇ ਪੁੱਤਰ ਸ਼ਹੀਦ ਹੋ ਜਾਂਦੇ ਹਨ, ਜਦੋਂ ਉਹਨਾਂ ਤੋਂ ਪੁੱਤਰਾਂ ਬਾਰੇ ਪੁੱਛਿਆ ਜਾਂਦਾ ਹੈ ਤਾਂ ਉਹ ਕਹਿੰਦੇ ਹਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਕਹਿੰਦੇ ਚਾਰ ਕੀ ਹੋ ਗਏ ਜੇ ਚਾਰ ਸ਼ਹੀਦ ਹੋ ਗਏ, ਮੇਰੇ ਤਾਂ ਸਾਰੇ ਹੀ ਪੁੱਤਰ ਹਨ, ਆਹ ਖਾਲਸਾ ਸਾਰਾ ਹੀ ਮੇਰਾ ਪੁੱਤ ਹੈ। ਹੁਣ ਅਸੀਂ ਵਿਚਾਰੀਏ ਕੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਕਹਾਉਣ ਦੇ ਲਾਇਕ ਹਾਂ? ਕੀ ਕਰ ਰਹੇ ਹਾਂ ਅਜੋਕੇ ਸਮੇਂ ਦੇ ਵਿੱਚ? ਅਸੀਂ ਕੇਸ ਕਤਲ ਕਰਵਾ ਰਹੇ ਹਾਂ, ਨਸ਼ਿਆਂ ਦਾ ਸੇਵਨ ਕਰ ਰਹੇ ਹਾਂ। ਗੁਰੂ ਸਾਹਿਬ ਦੀਆਂ ਸ਼ਹੀਦੀਆਂ ਨੂੰ ਅਸੀਂ ਜਮਾਂ ਹੀ ਭੁੱਲ ਗਏ ਹਾਂ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਨੂੰ ਅਸੀਂ ਜਮਾਂ ਹੀ ਭੁੱਲ ਗਏ ਹਾਂ। ਗੁਰੂ ਸਾਹਿਬ ਦੀਆਂ ਇੰਨੀਆਂ ਕੁਰਬਾਨੀਆਂ, ਸਾਰਾ ਸਰਬੰਸ ਸਾਡੇ ਤੋਂ ਵਾਰਿਆ, ਫਿਰ ਸਾਨੂੰ ਗੁਰਬਾਣੀ ਗੁਰੂ ਦੇ ਲੜ ਲਾਇਆ, ਪਰ ਅਸੀਂ ਗੁਰੂ ਸਾਹਿਬ ਦੇ ਹੁਕਮਾਂ ਨੂੰ ਕਮਾਉਂਦੇ ਹੀ ਨਹੀਂ। ਅਸੀਂ ਹਰ ਵੇਲੇ ਲੋਭ ਦੇ ਪਿੱਛੇ ਲੱਗੇ ਰਹਿੰਦੇ ਹਾਂ, ਹੰਕਾਰ ਦੇ ਪਿੱਛੇ ਲੱਗੇ ਰਹਿੰਦੇ ਹਾਂ। ਗੁਰੂ ਸਾਹਿਬ ਤੋਂ ਪੂਰਾ ਆਪੋਜ਼ਿਟ ਹੀ ਜੀਵਨ ਅਸੀਂ ਬਤੀਤ ਕਰਦੇ ਹਾਂ। ਜੋ ਗੁਰੂ ਸਾਹਿਬ ਹੁਕਮ ਕਰਦੇ ਹਨ, ਅਸੀਂ ਰਹਿਤ ਤੋਂ ਪੂਰਾ ਬਾਹਰ ਰਹਿੰਦੇ ਹਾਂ। ਅਸੀਂ ਆਪਦੇ ਬੱਚਿਆਂ ਨੂੰ ਕੇਸ ਰੱਖਣ ਦੇ ਲਈ ਪ੍ਰੇਰਿਤ ਨਹੀਂ ਕਰਦੇ, ਆਪ ਵੀ ਨਹੀਂ ਰੱਖਦੇ। ਦੇਖੋ ਕਿੰਨਾ ਸਿੱਖੀ ਦਾ ਘਾਣ ਹੋ ਰਿਹਾ ਹੈ। ਸਿਰਫ ਅਸੀਂ ਵੀਹ ਕੁ ਪਰਸੈਂਟ ਲੋਕ ਹੀ, ਦਸ ਵੀਹ ਪਰਸੈਂਟ ਹੀ ਲੋਕ ਹੀ ਕੇਸ ਰੱਖਦੇ ਹਾਂ। ਬਾਕੀ ਅੱਜ ਕੱਲ੍ਹ ਗੁਰਸਿੱਖਾਂ ਦੇ ਘਰੇ ਅੱਸੀ ਪਰਸੈਂਟ ਬੱਚੇ ਕੇਸ ਕਤਲ ਕਰਾਉਂਦੇ ਹਨ, ਜਿਨ੍ਹਾਂ ਕੇਸਾਂ ਦੀ ਖਾਤਰ ਇਹ ਸ਼ਹੀਦੀਆਂ ਹੋਈਆਂ ਹਨ।
ਸੋ ਕੋਸ਼ਿਸ਼ ਕਰੀਏ ਆਪਦੇ ਬੱਚਿਆਂ ਨੂੰ ਵੀ ਸਮਝਾਈਏ, ਆਪ ਵੀ ਇਤਿਹਾਸ ਪੜ੍ਹੀਏ, ਗੁਰਬਾਣੀ ਨੂੰ ਪੜ੍ਹੀਏ, ਕਿਉਂਕਿ ਜਿੰਨਾ ਚਿਰ ਅਸੀਂ ਇਤਿਹਾਸ ਨਹੀਂ ਪੜ੍ਹਦੇ ਓਨਾ ਚਿਰ ਸਾਨੂੰ ਕੁਰਬਾਨੀਆਂ ਬਾਰੇ ਪਤਾ ਨਹੀਂ ਲੱਗਣਾ ਵੀ ਇਹਨਾਂ ਕੇਸਾਂ ਦੀ ਖਾਤਰ ਕਿੰਨੀਆਂ ਕੁਰਬਾਨੀਆਂ ਹੋਈਆਂ। ਸੋ ਕੋਸ਼ਿਸ਼ ਕਰੀਏ ਵਾਪਸ ਮੁੜੀਏ ਗੁਰੂ ਦੇ ਰਸਤੇ ਤੇ, ਨਹੀਂ ਤਾਂ ਭਟਕਣਾ ਮਿਲੇਗੀ, ਫਿਰ ਜੂਨਾਂ ਦੇ ਵਿੱਚ ਭਟਕਣਾ ਪਵੇਗਾ। ਗੁਰੂ ਤੋਂ ਬਿਨਾਂ ਅੰਧੇਰਾ ਹੀ ਰਹਿੰਦਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਬਿਨਾਂ ਖੇਡ ਦੀ ਸਮਝ ਨਹੀਂ ਆਉਣੀ। ਸੋ ਈਰਖਾ ਨਿੰਦਿਆ ਚੁਗਲੀ ਤੋਂ ਬਚ ਕੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।